ਬੇਬਾਕ ਲੋਕਾਂ ਦੀ ਗੱਲ ਕਰਦਾ ਸੀ, ਲੋਕਾਂ ਦੇ ਹੱਕਾਂ ਵਿੱਚ ਬੋਲਣ ਵਾਲਾ ਬੰਦਾ ਸੀ, ਲੇਕਿਨ ਉਸ ਗੱਲਾਂ ਨੂੰ ਸਰਕਾਰ ਆਪਣੇ ਖਿਲਾਫ ਸਮਝਦੀ ਸੀ, ਕਿਉਂਕਿ ਜਿਹੜਾ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਸਰਕਾਰ ਸਮਝਦੀ ਇਹ ਸਾਡੇ ਖਿਲਾਫ ਬੋਲਦਾ। ਇਸ ਕਰਕੇ ਇਹਦਾ ਇੱਥੋਂ ਦੇ ਐਮਐਲਏ ਦੇ ਨਾਲ ਝਗੜਾ ਸੀ। 2-2.5 ਸਾਲ ਪਹਿਲਾਂ ਐਮਐਲਏ ਦੀ ਬੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਉਹ ਗੱਲ ਕਿ ਐਮਐਲਏ ਨੇ ਕਿਹਾ ਕਿ ਲੱਫੜ ਮਾਰੋ ਕਿ ਇਹਨੂੰ ਪਾਸੇ ਕਰੋ, ਤੇ ਉਹਦੇ ਖਿਲਾਫ ਐਮਐਲਏ ਕਾਫੀ ਬੋਲਿਆ ਤੇ ਬਾਅਦ ਚ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ, ਤੇ ਫੇਰ ਉਹਦਾ ਅਸਲਾ ਲੈ ਲਿਆ ਗਿਆ, ਉਹਨੂੰ ਨਿਹੱਥਾ ਕਰ ਦਿੱਤਾ ਗਿਆ। ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲੈ ਕੇ, ਉਸੇ ਤਰ੍ਹਾਂ ਇਹਦਾ ਅਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਪਹਿਲਾਂ ਲਾਲਚ ਦਿੰਦੇ ਆ, ਜੇ ਲਾਲਚ 'ਚ ਨਹੀਂ ਆਉਂਦਾ ਤਾਂ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਤਾਂ ਪਰਚਾ ਕਰਦੇ ਆ, ਫੇਰ ਪੁੱਛਦੇ ਤੁਸੀਂ ਸਾਡੇ ਮੁਤਾਬਕ ਚੱਲ ਹੈ, ਜੇ ਫੇਰ ਨਹੀਂ ਚੱਲਦਾ ਫਿਰ ਜੇਲ੍ਹ 'ਚ ਭੇਜਦੇ ਆ। ਜੇਲ੍ਹ ਵਿੱਚੋਂ ਵੀ ਆ ਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ, ਲੋਕਾਂ ਦੀਆਂ ਗੱਲਾਂ ਹੱਕ ਦੀਆਂ ਕਰਨ ਤੋਂ ਨਹੀਂ ਹਟਦਾ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਆਮ ਬੰਦਾ ਹੈ, ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ। ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ ਜਿਹੜਾ ਇਹ ਕਹਿੰਦੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਅਸੀਂ ਵਰਤਾਂਗੇ, ਸਿਸੋਦੀਆ ਕਹਿੰਦਾ, ਉਹੀ ਅੱਜ ਇਹਨਾਂ ਨੇ ਕੰਮ ਕੀਤਾ। ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ ਜਿਹਨੇ ਸਿਕਿਉਰਿਟੀ ਖੋਈ। ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ, ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਤੇ ਜਦੋਂ FIR ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ FIR ਦੇ ਨਹੀਂ ਲਿਖਣਾ, ਤੇ FIR 'ਚ ਉਹਦਾ ਨਾਮ ਨਹੀਂ ਲਿਖਿਆ ਗਿਆ। ਅਸੀਂ ਮੰਗ ਕਰਦੇ ਹਾਂ ਕਿ ਇਹ ਕੇਸ ਦੀ CBI ਤੋਂ ਜਾਂਚ ਹੋਵੇ ਤੇ ਜਿਹੜਾ ਪਰਿਵਾਰ ਦੀ ਅਨੁਸਾਰ FIR ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ 120 ਬੀ 'ਚ ਪਾਇਆ ਜਾਵੇ।
ਇਹ ਚੰਨੀ ਸਾਹਿਬ, ਇਹ ਜਿਹੜੀ ਗੱਲ ਹੈ ਸਾਰੀ, ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਹੈ?
ਮੈਨੂੰ ਉਹਦੇ ਭੈਣ ਨੇ ਵੀ ਦੱਸੀ, ਉਹਦੇ ਭਾਈ ਨੇ ਵੀ ਦੱਸੀ। ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ ਭਾਈ ਨੇ ਮੈਨੂੰ ਜਿਹੜਾ ਪਰਚਾ ਦਰਜ ਕਰਨ ਗਿਆ ਸੀ, ਮੈਂ ਕਿਹਾ ਤੂੰ ਉੱਥੇ ਨਾਮ ਕਿਉਂ ਨਹੀਂ ਲਿਖਾਇਆ ਜੇ ਤੂੰ ਇਹ ਕਹਿੰਦਾ?
ਜੀ।
ਉਹ ਮੈਨੂੰ ਕਹਿੰਦਾ ਜੀ ਪੁਲਿਸ ਵਾਲੇ ਮੈਨੂੰ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ, ਅਸੀਂ ਇਹ ਨਾਮ ਨਹੀਂ ਲਿਖਣਾ, ਤੂੰ ਐਮਐਲਏ ਦਾ ਨਾਮ ਨਾ ਲਿਖਾ, ਇਸ ਕਰਕੇ ਮੇਰੇ ਕਹੇ ਤੇ ਲਿਖਿਆ ਨਹੀਂ।
ਕੋਈ ਇਹੋ ਜਿਹੀ ਵੀ ਗੱਲ ਆਈ ਹੈ ਵੀ ਧਮਕੀਆਂ ਆ ਰਹੀਆਂ ਸੀ ਕੋਈ ਸਰਕਾਰ ਵੱਲੋਂ ਜਾਂ ਐਮਐਲਏ ਵੱਲੋਂ, ਇਹੋ ਜਿਹੀ ਕੋਈ ਗੱਲ ਆਈ ਹੈ ਸਾਹਮਣੇ?
ਉਹ ਤਾਂ ਉਹ ਵੀਡੀਓ ਵਿੱਚ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕੱਫਣ ਸਿਰ ਪਰ ਬੰਨ੍ਹ ਕੇ ਆਓ।
ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਐਮਐਲਏ ਨੇ। ਇਸ ਤੋਂ ਇਲਾਵਾ ਹਮੇਸ਼ਾ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਅਸਲਾ ਵਾਪਸ ਕਰ ਦਿਓ। ਉਹ ਸਿਕਿਉਰਿਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ, ਇਹਨਾਂ ਨੇ ਕਦੇ ਉਹਦਾ ਅਸਲਾ ਨਹੀਂ ਦਿੱਤਾ, ਨਾ ਸਿਕਿਉਰਿਟੀ ਦਿੱਤੀ ਹੈ।
ਚੰਨੀ ਸਾਹਿਬ, ਨਜਾਇਜ਼ ਅਸਲਾ ਫਿਰ ਇੰਨਾ ਹੋ ਗਿਆ ਪੰਜਾਬ ਦੇ ਵਿੱਚ, ਆਮ ਤੌਰ ਤੇ ਕੋਈ ਮਰਜ਼ੀ ਲੈ ਲਓ ਜੀ।
ਤੁਸੀਂ ਇਹ ਦੇਖੋ, ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ। ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ, ਬਿਹਾਰ ਤੇ ਲਿਆਉਂਦੇ ਸੁਣੇ ਸੀ, ਲੁਧਿਆਣੇ ਤੇ ਕਦ ਅਸਲਾ ਮਿਲਣ ਲੱਗ ਗਿਆ ਜੀ? ਇਹਦਾ ਮਤਲਬ ਇਹ ਸਰਕਾਰ 'ਚ ਲੁਧਿਆਣੇ ਫ੍ਰੀ ਅਸਲਾ ਮਿਲ ਰਿਹਾ, ਜਿਹੜਾ ਮਰਜ਼ੀ ਲਿਆਓ। ਔਰ ਉਹ 20-22 ਦਿਨਾਂ ਦਾ ਡੱਬ 'ਚ ਭਾਈ ਨਜਾਇਜ਼ ਅਸਲਾ ਘੁੰਮ ਰਿਹਾ ਸੀ। ਫੇਰ ਚਿੱਟਾ ਕਿੱਥੇ ਤੇ ਆ ਗਿਆ ਉਹਨੂੰ ਪੀਣ ਵਾਸਤੇ? ਇਹ ਕਹਿੰਦੇ ਅਸੀਂ ਚਿੱਟਾ ਖਤਮ ਕਰਤਾ, ਫਿਰ ਚਿੱਟੇ ਪੀ ਫਿਰਦਾ ਸੀ, ਉਹ ਕਿੱਥੇ ਤੇ ਆ ਗਿਆ? ਇਹ ਤਾਂ ਪੁਲਿਸ ਮੰਨ ਰਹੀ ਹੈ ਨਾ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਦੀ ਕੋਈ ਗੱਲ ਨਹੀਂ ਰਹਿ ਗਈ ਹੈ ਸਰਕਾਰ ਦੀ। ਇੱਥੇ ਫਿਰੌਤੀਆਂ, ਇੱਥੇ ਗੈਂਗਸਟਰ ਹੈ, ਇੱਥੇ ਕਤਲੋਗਾਰਤ ਹੈ, ਇੱਥੇ ਹਰ ਬੰਦਾ ਡਰ ਤੇ ਭੈ ਦੇ ਵਿੱਚ ਰਹਿ ਰਿਹਾ। ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ, ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰਦਾ ਹੈ, ਉਹਦੇ ਤੇ ਪਰਚੇ ਹੁੰਦੇ ਆ, ਉਹ ਜੇਲ੍ਹਾਂ ਜਾਂਦਾ ਤੇ ਉਹਨੂੰ ਗੋਲੀਆਂ ਮਿਲਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਦੇਖਦੇ ਹੋ? ਸਟੇਜਾਂ ਤੇ ਉਹ ਹਜੇ ਵੀ ਚੁਟਕਲੇ ਸੁਣਾ ਰਹੇ, ਸੁਹਿਰਦ ਲੱਗਦੇ ਆ ਪੰਜਾਬ ਪ੍ਰਤੀ ਉਹ?
ਮੈਂ ਇੱਕ ਗੱਲ ਕਹੀ ਸੀ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਇਹ ਵੱਖਰੀ ਗੱਲ ਹੈ ਮੇਰੀ ਲੋਕ ਮੰਨੇ ਨਹੀਂ।
ਜੀ,
ਮੈਂ ਕਿਹਾ ਸੀ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਮੁੱਖ ਮੰਤਰੀ ਅੱਜ ਵੀ ਸਟੇਜ ਹੀ ਚਲਾਉਂਦਾ ਹੈ, ਕਈ ਵਾਰ ਤਾਂ ਅੰਦਰ ਹੀ ਖੜ੍ਹ ਕੇ ਲਾ ਦਿੰਦਾ, ਜਿਸ ਤਰ੍ਹਾਂ ਬਹੁਤ ਬੰਦੇ ਅੱਗੇ ਬੈਠੇ ਹੁੰਦੇ ਆ, ਤੇ ਸਟੇਜ ਲਾ ਕੇ ਬੋਲਦਾ ਹੈ। ਅੱਜ ਤੱਕ ਉਹਨੇ ਸਟੇਟ ਨਹੀਂ ਚਲਾਈ। ਲੋਕਾਂ ਨੇ ਕੇਜਰੀਵਾਲ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਪਹਿਲਾਂ ਇਹਨਾਂ ਦਾ ਗ੍ਰਾਫ ਨਹੀਂ ਸੀ ਉੱਠਿਆ, ਜਦ ਇਹਦਾ ਨਾਮ ਡਿਕਲੇਅਰ ਕਰਿਆ ਤਾਂ ਲੋਕਾਂ ਨੇ ਭਗਵੰਤ ਮਾਨ ਨੂੰ ਦੇਖ ਕੇ ਵੋਟਾਂ ਪਾਈਆਂ। ਇਹ ਅਸਲੀਅਤ ਹੈ। ਲੇਕਿਨ ਭਗਵੰਤ ਮਾਨ ਨੇ ਇੱਕ ਦਿਨ ਵੀ ਰਾਜ ਨਹੀਂ ਕਰਿਆ, ਰਾਜ ਉਹੀ ਕਰਦੇ ਹੈ। ਇਹਦੇ ਵਾਸਤੇ ਜ਼ਿੰਮੇਵਾਰ ਉਹ ਨਹੀਂ ਹੈ ਜਿਹੜੇ ਅੱਜ ਕਤਲੋਗਾਰਤ ਇੱਥੇ ਲੁੱਟ ਕੇ ਲਿਜਾ ਰਹੇ ਹੈ। ਜ਼ਿੰਮੇਵਾਰ ਭਗਵੰਤ ਮਾਨ ਹੈ ਜਿਹਨੇ ਗੋਡੇ ਟੇਕੇ ਹੋਏ ਹੈ। ਲੋਕਾਂ ਨੂੰ ਨਹੀਂ ਸੀ ਪਤਾ ਇਹ ਇੰਨਾ ਕਮਜ਼ੋਰ ਬੰਦਾ ਹੈ, ਇੰਨਾ ਡਰੂ ਬੰਦਾ ਹੈ, ਇਹ ਬੰਦਾ ਅੰਦਰ ਵੜ ਜਾਏਗਾ। ਲੋਕ ਅੱਜ ਜ਼ਿੰਮੇਵਾਰ ਸਾਰੀ ਗੱਲ ਵਾਸਤੇ ਭਗਵੰਤ ਮਾਨ ਹੈ, ਕੇਜਰੀਵਾਲ ਨਹੀਂ। ਉਹ ਤਾਂ ਆਈ ਲੁੱਟਣ ਹੈ, ਉਹਨਾਂ ਦੇ ਜ਼ਿੰਮੇ, ਉਹਨਾਂ ਨੇ ਤਾਂ ਲੁੱਟਣਾ ਹੀ ਹੈ। ਗੱਲ ਇਹ ਹੈ ਕਿ ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼, ਸਿੱਕਾ ਸਾਡਾ ਖੋਟਾ ਨਿਕਲਿਆ।
ਚੰਨੀ ਸਾਹਿਬ, ਤੁਸੀਂ ਲੋਕ ਸਭਾ ਦੇ ਵਿੱਚ ਵੀ ਇਦਾਂ ਦੇ ਮੁੱਦੇ ਚੁੱਕੋਗੇ ਜਿਵੇਂ ਪਹਿਲਾਂ ਸਿੱਧੂ ਮੂਸੇਵਾਲੇ?
ਐਸੀ ਪਹਿਲਾਂ ਵੀ ਚੁੱਕਦੇ ਹਾਂ। ਮੈਂ ਸਿੱਧੂ ਮੂਸੇਵਾਲੇ ਦਾ ਵੀ ਚੁੱਕਿਆ, ਇਹ ਵੀ ਚੱਕਾਂਗਾ। ਜਿੰਨੇ ਲੋਕਾਂ ਦੇ ਨਾਲ ਧੱਕੇ ਹੋ ਰਹੇ ਐਸੀ ਚੱਕਦੇ ਹਾਂ, ਲੇਕਿਨ ਇਹ ਬੇਸ਼ਰਮ ਹੋਈ ਵੀ ਹੈ ਸਰਕਾਰ, ਇਹਨਾਂ ਤੇ ਅਸਰ ਕੋਈ ਨਹੀਂ ਹੈ। ਅੱਜ ਸਾਡਾ ਭਾਈ ਮਰਿਆ ਤਾਂ ਸਾਨੂੰ ਦੁੱਖ ਅੰਦਰ ਅੱਗ ਲੱਗੀ ਹੋਈ ਹੈ।
ਪੁਲਿਸ ਕਹਿੰਦੀ, ਇੱਕ ਮਿੰਟ, ਪੁਲਿਸ ਕਹਿੰਦੀ ਇਹ ਸਿਆਸੀ ਕਤਲ ਨਹੀਂ ਹੈ, ਇਹ ਤਾਂ ਨਿੱਜੀ ਰੰਜਿਸ਼ ਦਾ ਮਾਮਲਾ ਸੀ, ਪੈਸੇ ਦਾ ਲੈਣ ਦੇਣ ਸੀ, ਇਸ ਕਰਕੇ ਅਸੀਂ ਦੋਸਤ ਹੀ ਮਾਰ ਦਿੱਤਾ। ਤੁਹਾਨੂੰ ਲੱਗਦਾ ਹੈ?
ਵੀਰ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹ ਸੀਬੀਆਈ ਨੂੰ ਜਾਂਚ ਦੇਣ, ਮਿੰਟਾਂ 'ਚ ਕੇਸ ਨਿਕਲੇਗਾ ਕਿ ਕੌਣ ਜ਼ਿੰਮੇਵਾਰ ਹੈ, ਸਿਆਸੀ ਕਤਲ ਕਿਸ ਤਰ੍ਹਾਂ ਹੋਇਆ।
ਚੰਨੀ ਸਾਹਿਬ, ਇੱਕ ਇਹਨਾਂ ਨਵੀਂ ਰੀਤ ਸ਼ੁਰੂ
ਇਹ ਤਾਂ ਮੂਸੇ ਵਾਲੇ ਦਾ ਵੀ ਸਿਆਸੀ ਕਤਲ ਨਹੀਂ ਮੰਗਦੇ।
ਚੰਨੀ ਸਾਹਿਬ,
ਐਸੀ ਕਹਿੰਦੇ ਉਹਨਾਂ ਦੀ ਵੀ ਪੈੜ ਜਿਸ ਦੇ ਜਾਣੀ ਨਾ, ਇਹਨਾਂ ਦੇ ਘਰ ਜਾਣੀ।
ਇੱਕ ਨਵੀਂ ਰੀਤ ਸ਼ੁਰੂ ਕਰਤੀ, ਸੋਸ਼ਲ ਮੀਡੀਆ ਅਕਾਊਂਟਾਂ ਦੀ ਰੀਚ ਘਟਾਉਣੀ ਸ਼ੁਰੂ ਕਰਤੀ।
ਇਸ ਗੱਲ ਦੇ ਵਿੱਚ ਆਪਾਂ ਹੋਰ ਗੱਲ ਨਾ ਕੋਈ ਐਡ ਕਰੀਏ।
ਅੱਛਾ, ਇੱਕ ਸਵਾਲ ਹੈ, ਤੁਸੀਂ ਰਾਜ ਸਭਾ ਮੈਂਬਰ ਦੇਖੇ ਹੋਣੇ ਆ, ਹੁਣੇ ਹੀ ਭੇਜੇ ਹੈਗੇ, ਇੱਕ ਇੰਡਸਟਰੀਲਿਸਟ ਫਿਰ ਭੇਜ ਦਿੱਤੇ ਹੈਗੇ। ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਆਮ ਘਰਾਂ ਦੇ ਜਾਣਗੇ, 7 ਦੇ ਕਰੀਬ ਗਏ ਆ। ਇਹਨਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਡਿਪਟੀ ਸੀਐਮ ਸਾਡਾ ਦਲਿਤ ਹੋ, ਕੋਈ ਦਲਿਤ ਚਿਹਰਾ ਫਿਰ ਨਹੀਂ ਗਿਆ, ਕੋਈ ਐਸਸੀ ਚਿਹਰਾ ਫਿਰ ਨਹੀਂ ਗਿਆ, ਕਿਵੇਂ ਦੇਖਦੇ?
ਇਹ ਸਿਰਫ ਉਹਨਾਂ ਨੂੰ ਕੈਂਡੀਡੇਟ ਬਣਾਉਂਦੇ ਜਿਨ੍ਹਾਂ ਕੋਲ ਪੈਸਾ ਹੈ।
ਜੀ।
ਪੈਸਾ ਲੈਂਦੇ ਆ ਨਹੀਂ ਲੈਂਦੇ ਇਹ ਜਾਣਨ ਜਾਂ ਲੋਕ ਜਾਣਨ, ਲੇਕਿਨ ਅੱਜ ਤੱਕ ਸੱਤਾਂ ਦੇ ਵਿੱਚ 35% ਤੇ ਦਲਿਤ ਆਬਾਦੀ ਹੈ, 20% ਤੇ OBC ਆਬਾਦੀ ਹੈ, ਕਿਉਂ ਨਹੀਂ ਉਹਨਾਂ ਦਾ ਬੰਦਾ ਲੈਂਦੇ? ਪਹਿਲਾਂ ਕਹਿੰਦੇ ਸੀ ਡਿਪਟੀ ਸੀਐਮ ਦਲਿਤ ਬਣਾਉਂਗੇ, 4 ਸਾਲ ਹੋਣ ਨੂੰ ਆਏ ਵੀ ਉਹ ਵੀ ਨਹੀਂ ਬਣਾਇਆ। ਹੁਣ ਸੱਤਾਂ 'ਚੋਂ ਕੋਈ ਵੀ ਦਲਿਤ ਰਾਜ ਸਭਾ ਦਾ ਸੱਤਾਂ 'ਚੋਂ ਇੱਕੋ ਲੈ ਲੈਂਦੇ ਯਾਰ। ਵੈਸੇ ਬਣਦੇ ਇੱਥੇ 4 ਹੈ, 3 ਬਣਾ ਲਓ, ਲੇਕਿਨ ਤੁਸੀਂ ਤਿੰਨਾਂ ਇੱਕ ਵੀ ਨਹੀਂ ਦਿੱਤਾ। ਇਹ ਸਰਕਾਰ ਦਲਿਤ ਵਿਰੋਧੀ ਸਰਕਾਰ ਹੈ, OBC ਵਿਰੋਧੀ ਸਰਕਾਰ ਹੈ, ਪੰਜਾਬੀਆਂ ਵਿਰੋਧੀ ਸਰਕਾਰ ਹੈ, ਕਿਸਾਨ ਵਿਰੋਧੀ ਸਰਕਾਰ ਹੈ। ਕੋਈ ਵਰਗ ਲੈ ਲਓ, ਅੱਜ ਇਹਨਾਂ ਤੋਂ ਤੰਗ ਬੈਠਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮੈਂ ਪਹਿਲਾਂ ਕਿਹਾ ਸੀ ਪਾਥੀਆਂ ਪੈਣੀਆਂ, ਉਹ ਤੁਹਾਨੂੰ ਮੈਂ ਦਿਖਾਵਾਂਗਾ ਪੈਂਦੀਆਂ।
ਚੰਨੀ ਸਾਹਿਬ, ਹਜੇ ਪੂਰੇ 24 ਘੰਟੇ ਵੀ ਨਹੀਂ ਹੋਏ, ਉਸ ਤੋਂ ਪਹਿਲਾਂ ਹੀ ਜੋ ਪੁਲਿਸ ਦੇ ਬਿਆਨ ਆ ਰਹੇ ਹੈਗੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਆਪਸੀ ਦੋਸਤੀ ਸੀਗੀ ਉਹਨਾਂ ਦੀ ਤੇ ਪੈਸੇ ਦਾ ਲੈਣ ਦੇਣ ਸੀਗਾ। ਤੁਹਾਨੂੰ ਨਹੀਂ ਲੱਗਦਾ ਜਿਵੇਂ ਬਾਕੀ ਕੇਸ ਪਹਿਲਾਂ ਇਹਨਾਂ ਨੇ ਠੰਡੇ ਬਸਤੇ ਪਾ ਤੇ ਇਸੇ ਤਰ੍ਹਾਂ ਦੇ ਨਾਲ ਕਿਤੇ ਇਹ ਨੌਜਵਾਨਾਂ ਨਾਲ ਨਾ ਹੋਵੇ?
ਵੀਰ ਜੀ, ਹੋਵੇ ਨਹੀਂ, ਹੋ ਚੁੱਕੀ ਹੈ। ਧੱਕਾ ਤਾਂ ਇਹ ਪਹਿਲਾਂ ਤਾਂ ਮਰਵਾ ਚੁੱਕੇ ਹੈ, ਫੇਰ ਇਨਸਾਫ ਨਹੀਂ ਦੇ ਰਹੇ। ਇਨਸਾਫ ਦੀ ਜਿਹੜੀ ਮੁੱਢਲੀ ਗੱਲ FIR ਹੈ, ਜਦ ਉਹੀ ਗਲਤ ਲਿਖਤੀ, ਅੱਗੇ ਹੁਣ ਇਨਸਾਫ ਕਿੱਥੇ ਤੇ ਮਿਲਣਾ? ਤਾਂ ਅਸੀਂ CBI ਦੀ ਇਨਕੁਆਇਰੀ ਮੰਗਦੇ।
ਸੜਕਾਂ ਤੇ ਰੱਖ ਕੇ ਇਨਸਾਫ ਦੀ ਉਮੀਦ ਕਰਦੇ ਰਹਾਂਗੇ। ਅਸੀਂ ਜੇ ਕਿਤੇ ਜੇ ਆਪਾਂ ਅੱਜ ਗੱਲ ਮੂਸੇ ਵਾਲੇ ਦੀ ਕਰਦੇ ਹਾਂ ਕਿ ਜਦੋਂ ਮੂਸੇ ਵਾਲੇ ਦਾ ਕਤਲ ਹੋਇਆ ਤਾਂ ਉਸ ਵੇਲੇ ਇਹ ਆਵਾਜ਼ ਉੱਠੀ ਸੀ ਕਿ ਬਲਤੇਜ ਪੰਨੂ ਜਿਹੜਾ ਮੀਡੀਆ ਸਲਾਹਕਾਰ ਆ ਭਗਵੰਤ Mann ਦਾ, ਉਹ ਬੰਦੇ ਨੇ ਉਹਦੀ ਸਿਕਿਉਰਿਟੀ ਵਾਲੀ ਖਬਰ ਲੀਕ ਕੀਤੀ, ਸਿਕਿਉਰਿਟੀ ਘਟਾਈ ਗਈ ਤਾਂ ਉਸ ਤੋਂ ਬਾਅਦ ਉਹਦਾ ਕਤਲ ਹੋ ਜਾਂਦਾ। ਕੀ ਸਾਡੇ ਲੋਕ ਉਦੋਂ ਸੜਕਾਂ ਤੇ ਆਏ? ਕੀ ਸਾਡੇ ਲੋਕਾਂ ਨੇ ਉਦੋਂ ਇਹ ਸੰਘਰਸ਼ ਆਰੰਭਿਆ? ਗੱਲਾਂ ਚੱਲੀਆਂ, ਪਰ ਹੌਲੀ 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 ਭੋਗ ਤੋਂ ਬਾਅਦ ਗੱਲ ਹੋਰ, ਤੇ ਅੱਜ ਉਹ ਗੱਲ ਬਹੁਤ ਪਿੱਛੇ ਚਲੀ ਗਈ ਹੈ। ਅੱਜ ਵੀ ਉਹਦਾ ਪਿਓ ਜਾਂ ਅੱਜ ਉਹਦਾ ਪਰਿਵਾਰ ਜਾਂ ਅੱਜ ਉਹਦੇ ਚਾਹਣ ਵਾਲੇ ਇਨਸਾਫ ਦੀ ਉਡੀਕ ਕਰਦੇ ਆ, ਪਰ ਇਨਸਾਫ ਨਹੀਂ ਮਿਲਿਆ ਕਿਉਂਕਿ ਅਸੀਂ ਮਸਲੇ ਦੀ ਜੜ ਤੱਕ ਨਹੀਂ ਜਾਣਾ। ਅੱਜ ਇੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਬੰਦੇ ਆਏ ਆ, ਆਉਣਾ ਬਣਦਾ, ਦੁੱਖ ਦੀ ਘੜੀ ਆ।
ਇੱਥੇ ਕਿਸੇ ਹੋਰ ਦੀ ਸਰਕਾਰ ਹੁੰਦੀ ਤਾਂ ਸਭ ਤੋਂ ਪਹਿਲਾਂ ਬੌਕਰ ਵਾਲੇ ਦਾ ਭਗਵੰਤ ਮਾਨ ਉਰੇ ਤੁਹਾਡੇ ਵਿੱਚ ਬੈਠਾ ਹੋਣਾ ਸੀ। ਇਹੀ ਸਾਡਾ ਦੁਖਾਂਤ ਆ ਕਿ ਜਦੋਂ ਨੌਜਵਾਨ ਮਰਦੇ ਆ ਉਦੋਂ ਇੱਥੇ ਸਿਆਸੀ ਰੋਟੀਆਂ ਹੀ ਸੇਕੀਆਂ ਜਾਂਦੀਆਂ। ਹੁਣ ਕਈਆਂ ਨੂੰ ਮੇਰੀ ਗੱਲ ਦਾ ਗੁੱਸਾ ਲੱਗੂਗਾ, ਪਰ ਅਸੀਂ ਵੀ ਇਹੋ ਜਿਹੇ ਹੋਏ ਖੜੇ ਆ। ਅਸੀਂ ਜਦੋਂ ਇੱਕ ਸਿਵਾ ਠੰਡਾ ਨਹੀਂ ਹੁੰਦਾ ਤੇ ਅਗਲੇ ਸਿਵੇ ਦੀ ਉਡੀਕ ਕਰਨ ਲੱਗ ਜਾਂਦੇ ਆ। ਆਹ ਵੀ ਤੁਸੀਂ ਦੇਖ ਲਓ, ਮੇਰੀ ਗੱਲ ਚੇਤੇ ਰੱਖਿਓ। ਰਾਤ ਸਾਰਾ ਪਿੰਡ ਧਾਹਾਂ ਮਾਰਦਾ ਸੀ, ਸਾਰਾ ਇਲਾਕਾ ਜ਼ਿਲ੍ਹਾ ਬਰਨਾਲਾ ਆਲੇ ਦਾਲੇ ਸਾਡੇ ਨਾਲ ਵੀ ਕਈ ਸਾਲਾਂ ਤੋਂ ਜੁੜਿਆ ਹੋਇਆ ਸੀ ਸੁਖਵਿੰਦਰ। ਇੱਕ ਚੰਗਾ ਇਨਸਾਨ, ਪਹਿਲਾ ਬੰਦਾ ਪੂਰੇ ਪੰਜਾਬ 'ਚ ਮੈਂ ਦੇਖਿਆ ਸਰਪੰਚ ਜਦੋਂ ਬਣਦੇ ਆ, ਬਹੁਤੇ ਸਰਪੰਚ ਤਾਂ ਪੈਸੇ ਇਕੱਠੇ ਕਰਨ ਲਈ ਵੀ ਗਰਾਂਟਾਂ ਗਰੂਟਾਂ ਖਾ ਲਾਂਗੇ। ਪਹਿਲਾ ਬੰਦਾ ਸੀ ਜਿਹੜੇ ਬੰਦੇ ਨੇ ਆਪਦੀ ਜ਼ਮੀਨ ਵੇਚ ਕੇ ਪਿੰਡ ਤੇ ਲਾਇਆ। ਮੈਂ ਇੱਥੇ ਹੋ ਗਏ 3-4 ਸਾਲ ਤੁਹਾਡੇ ਪਿੰਡ ਆਇਆ ਸੀ ਤਾਂ ਪੰਚਾਇਤ ਘਰ ਬਣਿਆ ਹੋਇਆ ਸ਼ਾਇਦ ਉਹ ਉਸ ਇਨਸਾਨ ਨੇ ਉਹਦੀ ਜੇਬ 'ਚੋਂ ਪੈਸੇ ਖਰਚ ਕੇ ਪੰਚਾਇਤ ਘਰ ਬਣਾਇਆ। ਇਸੇ ਕਰਕੇ ਅੱਜ ਉਸ ਇਨਸਾਨ ਲਈ ਇਸ ਪਿੰਡ ਦੇ ਜਿੰਨੇ ਮਜ਼ਦੂਰ ਭਰਾ ਨੇ, ਕਿਸਾਨ ਨੇ ਜਾਂ ਹੋਰ ਬਾਕੀ ਲੋਕ ਨੇ, ਸਾਰੇ ਉਹਦੀ ਹਮਦਰਦੀ 'ਚ ਦੁੱਖ ਦੀ ਘੜੀ 'ਚ ਪਹੁੰਚੇ ਆ। ਪਰ ਅਸੀਂ, ਮੈਂ ਕਹਿੰਦਾ, ਭੋਗ ਤੋਂ ਬਾਅਦ ਗੱਲ ਹੋਰ, ਮਹੀਨੇ ਬਾਅਦ ਗੱਲ ਭੁੱਲ ਭੁਲਾ ਜਾਣੀ ਆ ਸਾਡੇ ਲੋਕਾਂ ਨੇ। ਆ ਤੁਹਾਡੇ ਸਾਹਮਣੇ ਹੁਸ਼ਿਆਰਪੁਰ 'ਚ ਘਟਨਾ ਵਾਪਰੀ, 5 ਸਾਲ ਦਾ ਬੱਚਾ ਦਰਿੰਦਗੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਲੋਕ ਭੁੱਲ ਗਏ, ਮੂਸੇ ਵਾਲੇ ਨੂੰ ਭੁੱਲ ਗਏ। ਆ ਪਰਸੋਂ ਇੱਕ ਜਸਪਾਲ ਬਾਂਗਰਾਂ ਦੇ ਕੋਲੇ ਲੁਧਿਆਣੇ ਦੇ ਵਿੱਚ ਇੱਕ ਨੌਜਵਾਨ ਨੂੰ ਨਹਿਰ ਸਿੱਟ ਕੇ ਉੱਤੋਂ ਇੱਟਾਂ ਮਾਰ ਕੇ ਵਿੱਚ ਹੀ ਮਾਰ ਕੇ ਖਪਾਤਾ। ਕੱਲ ਚੱਕ ਕੇ ਪਰਿਵਾਰ ਨੇ ਲਾਸ਼ ਲੈ ਕੇ ਪਤਾ ਨਹੀਂ ਕੀ ਸਮਝੌਤਾ ਕੀਤਾ ਤੇ ਸੰਸਕਾਰ ਕਰਤਾ। ਲੋਕ ਉਹਨੂੰ ਹੀ ਭੁੱਲ ਜਾਣਗੇ। ਕਿੰਨਾ ਚਿਰ ਐਂ ਉਡੀਕੋਗੇ, ਕਿੰਨਾ ਚਿਰ ਇਹ ਅੱਗ ਨੂੰ ਆਪਦੇ ਘਰ ਤੱਕ ਆਉਣ ਦੀ ਉਡੀਕ ਕਰੋਗੇ ਵੀ ਸਾਡੇ ਘਰ ਤੱਕ ਇਹ ਅੱਗ ਆਉਣੀ ਹੈ? ਜਿਹੜੀ ਅੱਗ ਅੱਜ ਪੰਜਾਬ 'ਚ ਲੱਗੀ ਹੋਈ ਹੈ ਵੱਖ-ਵੱਖ ਰੂਪਾਂ ਦੇ ਵਿੱਚ, ਚਾਹੇ ਉਹ ਗੋਲੀਬਾਰੀ ਸਾਡੇ ਨੌਜਵਾਨ ਮਰਨ, ਚਾਹੇ ਚਿੱਟੇ ਨਾਲ ਮਰਨ, ਚਾਹੇ ਆ ਪੰਜਾਬ ਪੁਲਿਸ ਝੂਠੇ ਪੁਲਿਸ ਮੁਕਾਬਲਿਆਂ 'ਚ ਬੰਦੇ ਮਾਰ ਰਹੀ ਆ। ਕਿੰਨੇ ਮੁੰਡੇ ਪਿਛਲੇ 2.5-3 ਸਾਲਾਂ 'ਚ ਨੇ ਮਾਰ ਕੇ ਖਪਾ ਤੇ ਗੈਂਗਸਟਰ ਕਹਿ ਕੇ ਗੋਲੀ ਮਾਰ ਦਿੰਦੇ ਆ। ਇੱਕੋ ਹੀ ਬਹਾਨਾ ਹੁੰਦਾ ਕਿ ਅਸੀਂ ਜੀ ਅਸਲੇ ਦੀ ਬਰਾਮਦੀ ਕਰਾਉਣ ਗਏ, ਇਹਨੇ ਕੱਢ ਕੇ ਅਸਲਾ ਚਲਾਤਾ, ਅਸੀਂ ਜਵਾਬੀ ਕਾਰਵਾਈ 'ਚ ਬੰਦਾ ਮਾਰਤਾ। ਆਹ ਮੁੰਡਾ ਮਾਰਿਆ ਇੱਥੇ ਪਟਿਆਲੇ ਕੋਲੇ, ਜਿਹੜੇ ਮੁੰਡੇ ਨੇ ਇੱਕ ਬੱਚਾ ਚੱਕ ਲਿਆ ਸੀਗਾ, ਬੱਚਾ ਬਰਾਮਦ ਕਰਾ ਲਿਆ ਪੁਲਿਸ ਨੇ। ਬਰਾਮਦ ਕਰਾਉਣ ਤੋਂ ਬਾਅਦ ਉਹ ਮੁੰਡਾ ਫੜ ਲਿਆ, ਫੜ ਕੇ ਮੂਧਾ ਪਾ ਕੇ ਉਹਦੀ ਪਿੱਠ 'ਚ ਗੋਲੀਆਂ ਮਾਰ ਕੇ ਮਾਰਤਾ।
ਕੀ ਅਸੀਂ ਉਦੋਂ ਇਕੱਠੇ ਹੋਏ? ਅੱਜ ਵੀ ਆ ਇਕੱਠ ਅੱਜ ਹੋਰ ਆ, ਕੱਲ ਨੂੰ ਹੋਰ ਆ, ਪਰਸੋਂ ਹੋਰ ਆ, ਚੌਥੇ ਹੋਰ ਆ, ਫਿਰ ਭੁੱਲ ਕੇ ਆਪੋ ਆਪਣੇ ਕੰਮਾਂ ਨੂੰ ਆਪਾਂ ਤੁਰ ਜਾਣਾ। ਐ ਨਹੀਂ ਕੰਮ ਚੱਲਣਾ ਜਿਵੇਂ ਆਪਾਂ ਇਸ ਤਰੀਕੇ ਨਾਲ ਬੈਠੇ ਆ। ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ, ਜੜ ਤੱਕ ਨਹੀਂ ਗਾਹਾਂ ਨਹੀਂ ਜਾਂਦੀ। ਜਿਹੜਾ ਬੰਦਾ 200-400 ਰੁਪਿਆ ਚਿੱਟਾ ਖਰੀਦਣ ਲਈ ਲੋਕਾਂ ਤੋਂ ਮੰਗਦਾ ਹੈ, ਮਹਾਰਾਜ ਪਿੰਡ ਦੀ ਰਿਸ਼ਤੇਦਾਰੀ ਸੀ ਮੁੰਡੇ ਦੀ ਜਿਹਨੇ ਮਾਰਿਆ, ਜਿੰਦਰ ਉਹਦਾ ਨਾਂ ਜਿਹੜੇ ਦਾ, ਉਹਨੇ ਮੁੰਡੇ ਨੂੰ ਫੋਨ ਕੀਤਾ ਤੋਂ 5-7 ਦਿਨ ਪਹਿਲਾਂ, ਬਾਈ ਮੈਨੂੰ ਪੈਸੇ ਦੇ ਦੇ, 1000 ਰੁਪਿਆ ਜਾਂ 500, ਫਿਰ 400 ਰੁਪਿਆ ਉਹ ਤੋਂ ਲੈ ਕੇ ਚਿੱਟੇ ਖਾਤਰ। ਜਿਹੜਾ ਬੰਦਾ 200-400 ਰੁਪਿਆ ਚਿੱਟੇ ਖਾਤਰ ਮੰਗ ਰਿਹਾ, ਉਹਦੇ ਕੋਲ 50,000 ਦਾ ਪਿਸਤੌਲ ਕਿੱਥੋਂ ਆਇਆ? ਉਹਨੂੰ ਗਾਹਾਂ ਲੈ ਕੇ ਕੌਣ ਗਿਆ? ਇਹਦੇ ਪਿੱਛੇ ਹੁਣ ਗੱਲ ਆਈ ਆ, ਪਰਿਵਾਰ ਵੱਲੋਂ, ਭੈਣ ਵੱਲੋਂ ਆਈ ਆ, ਭਰਾ ਵੱਲੋਂ ਆਈ ਆ ਵੀ ਲਾਭ ਸਿੰਘ ਉਗੋਕੇ ਦਾ ਅਸੀਂ ਨਾਂ ਲਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਲਾਭ ਸਿੰਘ ਉਗੋਕੇ ਦਾ ਨਾਂ ਪੁਲਿਸ ਟਾਲ ਮਟੋਲ ਕਰਦੀ ਆ, ਲਿਖ ਨਹੀਂ ਰਹੀ ਵੀ ਨਹੀਂ ਤੁਹਾਡਾ ਕੇਸ ਕਮਜ਼ੋਰ ਹੋ ਜੂ। ਜਿਵੇਂ ਕੱਲ੍ਹ ਲਾਸ਼ ਲੈ ਕੇ ਚੱਕ ਕੇ ਵੀ ਪੋਸਟਮਾਰਟਮ ਨਾ ਕੀਤਾ ਤਾਂ ਜੀ ਤਾਂ ਇਹ FIR ਹੀ ਨਹੀਂ ਹੋਣੀ। SSP ਬਿਆਨ ਦੇਈ ਜਾਂਦਾ ਬਰਨਾਲੇ ਵਾਲਾ, ਕਹਿੰਦਾ ਜੀ ਕਹਾਣੀ ਤਾਂ ਕੋਈ ਪੈਸੇ ਦੀ ਲੱਗਦੀ ਹੈ, ਗੱਲ ਨੂੰ ਹੋਰ ਪਾਸੇ ਲਿਜਾਣ ਨੂੰ ਫਿਰਦੇ ਆ। ਹਾਲਾਂਕਿ ਸੁਪਰੀਮ ਕੋਰਟ ਦੀਆਂ ਸਖਤ ਹਦਾਇਤਾਂ ਨੇ ਵੀ ਜਿਹੜੀ ਮੁੱਢਲੀ, ਜਿਹੜੀ ਫਸਟ ਤੁਹਾਡੀ FIR ਹੈ, ਜਿਹੜਾ ਬੰਦਾ ਮਦਈ ਜਿਹਦਾ ਵੀ ਨਾਂ ਲਿਖਾਉਂਦਾ ਉਹਨੂੰ ਲਿਖਣਾ ਪੈਂਦਾ। ਉਹ ਅੱਗੇ ਗਾਹਾਂ ਤਫਤੀਸ਼ ਜਾ ਕੇ, ਪੜਤਾਲ ਜਾ ਕੇ ਕਿਹਨੂੰ ਕੱਢਦੇ ਆ, ਕਿਹਨੂੰ ਰੱਖਦੇ ਆ, ਅਗਲੀਆਂ ਗੱਲਾਂ ਨੇ। ਪਰ ਇਹਦੇ ਬਾਵਜੂਦ ਜੋ ਪਰਿਵਾਰ ਲਿਖਾ ਰਿਹਾ, ਮੌਕੇ ਦੇ ਗਵਾਹ ਲਿਖਾ ਰਹੇ ਆ ਵੀ ਭਾਈ MLA ਜ਼ਿੰਮੇਵਾਰ ਆ, ਉਹ MLA ਜਿਹਨੇ 4 ਪਰਚੇ ਪਹਿਲਾਂ ਤੇ ਕਰਾਏ ਆ, ਤਾਂ ਲਿਖ ਕਿਉਂ ਨਹੀਂ ਰਹੇ ਭਾਈ? ਤਾਂ ਕੀ ਅਸੀਂ ਇਹਨਾਂ ਬੰਦਿਆਂ ਨੂੰ 120 ਦੇ ਵਿੱਚ ਨਾਮਜ਼ਦ ਕਰਾਉਣ ਦੇ ਲਈ ਪਰਸੈਂਟ ਲੋਕ ਦਾਰੂ ਨਾਲ ਡੱਕੇ ਹੋਏ ਸੀ। ਉਹ ਤਮਾਸ਼ਬੀਨ ਹੈ, ਜਿਹਨੂੰ ਦੁੱਖ ਹੁੰਦਾ ਉਹ ਦਾਰੂਆਂ ਨਹੀਂ ਸੁੱਝਦੀਆਂ ਹੁੰਦੀਆਂ, ਉਹ ਹਮਦਰਦੀ ਚਾਹੁੰਦਾ ਹੁੰਦਾ ਬੰਦਾ। ਪਰ ਮੈਂ ਇੱਥੇ ਆ ਕੇ ਦੇਖਿਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਆਪੋ ਧਾਪੀ 'ਚ ਪਏ ਹੋਏ ਸੀ ਅਸੀਂ। ਇਹ ਫਿਰ ਭੁੱਲ ਜਾਓ ਇਨਸਾਫ ਇਨਸੂਫ ਵਾਲੀਆਂ ਗੱਲਾਂ, ਇਹ ਤਾਂ ਆਪਣੀ ਵਾਰੀ ਉਡੀਕੋ ਵੀ ਕਿੱਦੇ ਸਾਡੀ ਵਾਰੀ ਆਉਂਦੀ, ਸਾਡੇ ਗੋਲੀ ਵੱਜਣੀ ਹੈ ਜਾਂ ਸਾਡੇ ਕਿਸੇ ਧੀ ਪੁੱਤ ਦੇ ਗੋਲੀ ਵੱਜਣੀ ਹੈ, ਉਹਦੀ ਵਾਰੀ ਉਡੀਕ ਕਰਕੇ ਘਰਾਂ ਨੂੰ ਜਾ ਕੇ ਮੁੜ ਜਾਓ। ਭੁੱਲ ਜਾਓ, ਇਨਸਾਫ ਨਹੀਂ ਐ ਮਿਲਦਾ ਹੁੰਦਾ। ਜੇ ਇਨਸਾਫ ਚਾਹੁੰਦੇ ਆ ਤਾਂ ਸੁਹਿਰਦ ਹੋਣਾ ਪੈਣਾ, ਆਪਣੇ ਕਿਰਦਾਰਾਂ ਨੂੰ ਅੰਦਰੋਂ ਜਗਾਉਣਾ ਪੈਣਾ। ਅੱਜ ਪੰਜਾਬੀਆਂ ਦਾ ਦੁੱਖ ਨਾ ਕਹਿਣਾ ਪੈਂਦਾ, ਕਿਰਦਾਰ ਸਾਡੇ ਮਰ ਗਏ ਆ, ਅਸੀਂ ਇਕੱਲੇ ਗੱਲਾਂ ਵਾਲੇ ਰਹਿ ਗਏ, ਇਕੱਲੇ ਲਿਫਾਫੇ ਆ ਸਾਡੇ ਕੋਲੇ, ਇਕੱਲੇ ਇਤਿਹਾਸ ਦੇ ਸਿਰ ਤੇ ਢੀਂਗਾ ਮਾਰ ਕੇ ਗੱਲਾਂ ਕਰਦੇ ਅਸੀਂ ਬਹੁਤ ਮਹਾਨ ਹੁੰਨੇ ਆ, ਅਸੀਂ ਬਹੁਤ ਦਲੇਰ ਆ, ਬਹੁਤ ਅਣਖੀ ਆ। ਉਹ ਗੱਲਾਂ 'ਚ ਹੀ ਰਹਿ ਗਿਆ ਕੰਮ। ਜਿਹੜਾ ਬੰਦਾ ਲੜਦਾ ਉਹ ਮਾਰਿਆ ਜਾਂਦਾ, ਜਿਹੜਾ ਬੰਦਾ ਸਰਕਾਰਾਂ ਨਾਲ ਮੱਥੇ ਲਾਉਂਦਾ ਜਾਂ ਚੱਕ ਕੇ NSA ਲਾ ਕੇ ਜੇਲ੍ਹਾਂ ਸੁੱਟ ਦਿੰਦੇ ਆ, ਆਪਾਂ ਘਰਾਂ 'ਚ ਵੜ ਜਾਂਦੇ ਆ ਕੁੰਡੇ ਲਾ ਕੇ ਵੀ ਆਪਾਂ ਕੀ ਲੈਣਾ।
ਤੇ ਇਸ ਕਰਕੇ ਵਾਰੀ ਸਾਡੀ ਵੀ ਆਉਣੀ ਆ। ਭੁਲੇਖਾ ਕੋਈ ਮਤ ਪਾਲਿਓ ਮਨ ਦੇ ਵਿੱਚ ਵੀ ਨਹੀਂ ਅਸੀਂ ਤਾਂ ਕੁੰਡੇ ਲਾ ਕੇ ਬਾਜਾਂਗੇ, ਸਾਨੂੰ ਕੀ ਹੋਣਾ। ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਅੱਗ ਤੁਹਾਡੇ ਘਰਾਂ 'ਚ ਆਉਣੀ ਆਉਣੀ। ਸੋ ਮੇਰੀਆਂ ਤਾਂ ਬੇਨਤੀਆਂ ਇੰਨੀਆਂ ਆ ਵੀ ਇਹਦੀ ਕੋਈ ਸੰਘਰਸ਼ ਕਮੇਟੀ ਬਣਾ ਕੇ ਅੱਗੇ ਰੂਪਰੇਖਾ ਨੂੰ ਕੀ ਦੇਣੀ ਹੈ, ਜੋ ਪਰਿਵਾਰ ਦੀਆਂ ਮੰਗਾਂ ਨੇ, ਜੋ ਪਰਿਵਾਰ ਚਾਹੁੰਦਾ ਵੀ ਕੌਣ ਕੌਣ ਬੰਦੇ ਸ਼ਾਮਲ ਹੋਣਾ ਚਾਹੀਦਾ। ਮੈਂ ਇੰਨੀ ਬੇਨਤੀ ਸਟੇਜ ਤੋਂ ਜ਼ਰੂਰ ਕਰਦਾ ਵੀ ਨਜਾਇਜ਼ ਨਾ ਕੋਈ ਲਿਖਾ ਦਿਓ। ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਪਰਿਵਾਰ ਦੇ ਸਾਨ ਮਾਰੇ ਗਏ ਹੁੰਦੇ ਆ, ਆਸੇ-ਪਾਸੇ ਵਾਲੇ ਵੀ ਦੁਸ਼ਮਣੀਆਂ ਕੱਢ ਜਾਂਦੇ, ਕਿੜਾਂ ਕੱਢ ਜਾਂਦੇ ਆ ਵੀ ਉਹਦਾ ਨਾਂ ਲਿਖਾ ਦਿਓ, ਇਹਦਾ ਨਾਂ ਲਿਖਾ ਦਿਓ, ਕਿਉਂਕਿ 302 ਕਤਲ ਦਾ ਮੁਕੱਦਮਾ ਨਜਾਇਜ਼ ਲਿਖਾਇਓ ਨਾ, ਜਾਇਜ਼ ਕੋਈ ਬਖਸ਼ਿਆ ਨਾ ਜਾਵੇ, ਛੱਡਿਆ ਨਾ ਜਾਵੇ। ਉਹਦੇ ਲਈ ਸੰਘਰਸ਼ ਆਪਾਂ ਅਖੀਰ ਤੱਕ ਲੜਦੇ ਰਹਾਂਗੇ, ਕਰਾਂਗੇ, ਤਾਂ ਜਾ ਕੇ ਮਸਲੇ ਦੇ ਹੱਲ ਹੋਣੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬੂ ਨੇ ਕਿਹਾ ਕਿ ਕਮੇਟੀ ਸਹੀ ਗੱਲ ਹੈ, ਪਿੰਡ ਦੀ ਨਹੀਂ ਹੋਣੀ ਚਾਹੀਦੀ, ਇਕੱਲਾ ਪਿੰਡ ਨਹੀਂ, ਜਿਹੜੇ ਸੰਘਰਸ਼ੀ ਬੰਦੇ ਆ ਜਥੇਬੰਦੀਆਂ ਚੋਂ ਲੈ ਲਓ, ਪਿੰਡ ਦੇ ਬੰਦੇ ਲੈ ਲਓ, ਕੋਈ ਹੋਰ ਬੰਦੇ ਜਿਹਨਾਂ ਦਾ ਸੰਘਰਸ਼ ਦਾ ਤਜਰਬਾ, ਉਹ ਬੰਦੇ ਲੈ ਕੇ ਕਮੇਟੀ ਬਣਾਓ। ਇਹ ਜ਼ਰੂਰੀ ਆ, ਕਮੇਟੀ ਬਿਨਾਂ ਸੰਘਰਸ਼ ਨਹੀਂ ਲੜਿਆ ਜਾਣਾ। ਇਹ ਆਏ ਜਿਹੜੇ ਲੋਕ ਇਕੱਠੇ ਹੁੰਦੇ ਆ, ਅੱਜ ਹੋ ਜਾਣਗੇ, ਕੱਲ ਨੂੰ ਨਹੀਂ ਹੋਣੇ, ਪਰਸੋਂ ਨਹੀਂ ਹੋਣੇ। ਜੇ ਲੰਮਾ ਸੰਘਰਸ਼ ਲੜਨਾ, ਲੰਮਾ ਸਮਾਂ ਇੱਥੇ ਬੈਠਣਾ ਜਾਂ ਕਿਤੇ ਹੋਰ ਜਾ ਕੇ ਘਿਰਾਓ ਕਰਨਾ ਬਹਿਣਾ, ਤਾਂ ਫਿਰ ਕਮੇਟੀ ਬਹੁਤ ਜ਼ਰੂਰੀ ਆ। ਉਹ ਤੁਸੀਂ ਦੇਖ ਲਓ, ਪਿੰਡ ਵਾਲੇ ਫੈਸਲਾ ਕਰ ਲਓ ਵੀ ਕਿਹੜੇ ਕਿਹੜੇ ਬੰਦੇ ਕਿਸ ਤਰੀਕੇ ਨਾਲ ਇਸ ਸੰਘਰਸ਼ ਨੂੰ ਅੱਗੇ ਲਿਜਾ ਸਕਦੇ ਆ।
ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਫੁੰਡੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ। ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜੇ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ, ਜਿਹੜਾ ਮੇਰੇ ਖਦਸ਼ਾ ਹੈ, ਜਦੋਂ ਤੁਸੀਂ ਇੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਕੱਲੀਆਂ ਦਫ਼ਤਰਾਂ ਦੇ ਗੇੜੇ ਮਾਰ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ, ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ ਦਿਓ। ਦੁਖੀ ਨੇ ਦੁਨੀਆ ਉਜੜੀ ਹੈ ਇਹਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ। ਆਹ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਿਓ, ਮੀਤ ਹੇਅਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ। ਉਹ ਬਾਈ, ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ, ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ 'ਚ ਹਨੇਰੀ ਆਊਗੀ, ਉਹ ਤੇ FIR ਵੀ ਹੋਈ, ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਏਅਰ ਅਥਾਰਟੀ ਨੇ, ਪਰ ਉੱਥੋਂ ਛੱਡਤਾ। ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਚੋਂ ਬਾਹਰ ਕਰਤਾ ਕਿ ਅੰਦਰ ਹੈ, ਕਰਕੇ ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ, ਕਲੀਨ ਚਿੱਟ ਦੇ ਦਿੱਤੀ, ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ। ਹਾਂ, ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ, ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ, ਕਿਉਂਕਿ ਪੁਲਿਸ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਉਹ ਚੱਲਦੇ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ। ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ, ਕਈ ਅਫਸਰਾਂ ਦੀਆਂ ਅੱਖਾਂ ਨਮ ਹੁੰਦੀਆਂ ਨੇ ਜਦੋਂ ਮੈਂ ਉਹਨਾਂ ਨੂੰ ਮਿਲਦਾ, ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾੜੀ ਹੋਈ ਹੈ। ਉਹ ਵੀਰੋ, ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ, ਜਦੋਂ ਬੂਟਾ ਫਲ ਦੇਣ ਲੱਗਿਆ, ਜੜ ਕੱਟ ਕੇ ਉਹ ਵਾਰੀ ਪਰਲੇ ਪਾਸੇ। ਘਰੇ ਜਵਾਕ ਦਾ ਵਿਆਹ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ। ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ, ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਨੇ ਮੇਰੀ ਧੀ ਭੈਣ ਇੱਕ ਕੀਤੀ ਹੋਈ ਹੈ। ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਹੇ ਆ, ਜਿਵੇਂ ਉਹ ਮਾਰੀ ਹੈ ਤੇਰਾ ਉਹ ਤੋਂ ਬੁਰਾ ਹਾਲ ਕਰਕੇ ਮਾਰਾਂਗੇ। ਮੈਂ ਮਾਨਸਾ ਕੰਪਲੇਂਟ ਦਿੱਤੀ ਹੈ, ਉਹ ਵੀ ਫਾਈਲ ਕਰਤੀ ਹੈ ਅੱਜ, ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ। ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਹੈ ਅੱਜ ਇੱਥੋਂ ਦੇ ਪਿੰਡ ਦੀ, ਖੂਨ ਦੇ ਨਾਲ ਲੱਥਪੱਥ ਹੋਈ ਹੋਈ ਹੈ। ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਗੱਲ ਕਹਿਣਾ, ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ। ਅਸੀਂ ਅੱਕੇ ਪਏ ਹਾਂ, ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ, ਫਿਰ ਹੁਣ ਸਾਡੇ ਕੋਲੇ ਹੱਲ ਕੀ ਰਹਿ ਗਿਆ? ਸਾਡੀ ਸੁਣਵਾਈ ਕਿਤੇ ਨਹੀਂ, ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ। ਚਾਰ ਚੁਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ। ਜਦ ਆਮ ਬੰਦਾ, ਸ਼ਰੀਫ ਬੰਦਾ ਜਾਵੇ ਤਾਂ ਜਾਵੇ ਕਿੱਥੇ?
ਇੱਕ ਅਗਾਂਹ ਵਧੂ ਲੀਡਰ ਸੀਗਾ, ਬੇਬਾਕ ਲੋਕਾਂ ਦੀ ਗੱਲ ਕਰਦਾ ਸੀ, ਲੋਕਾਂ ਦੇ ਹੱਕਾਂ ਵਿੱਚ ਬੋਲਣ ਵਾਲਾ ਬੰਦਾ ਸੀ, ਲੇਕਿਨ ਉਸ ਗੱਲਾਂ ਨੂੰ ਸਰਕਾਰ ਆਪਣੇ ਖਿਲਾਫ ਸਮਝਦੀ ਸੀ, ਕਿਉਂਕਿ ਜਿਹੜਾ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ, ਸਰਕਾਰ ਸਮਝਦੀ ਇਹ ਸਾਡੇ ਖਿਲਾਫ ਬੋਲਦਾ। ਇਸ ਕਰਕੇ ਇਹਦਾ ਇੱਥੋਂ ਦੇ ਐਮਐਲਏ ਦੇ ਨਾਲ ਝਗੜਾ ਸੀ। 2-2.5 ਸਾਲ ਪਹਿਲਾਂ ਐਮਐਲਏ ਦੀ ਬੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਉਹ ਗੱਲ ਕਿ ਐਮਐਲਏ ਨੇ ਕਿਹਾ ਕਿ ਲੱਫੜ ਮਾਰੋ, ਕਿ ਇਹਨੂੰ ਪਾਸੇ ਕਰੋ, ਤੇ ਉਹਦੇ ਖਿਲਾਫ ਐਮਐਲਏ ਕਾਫੀ ਬੋਲਿਆ ਤੇ ਬਾਅਦ ਚ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ, ਤੇ ਫੇਰ ਉਹਦਾ ਅਸਲਾ ਲੈ ਲਿਆ ਗਿਆ, ਉਹਨੂੰ ਨਿਹੱਥਾ ਕਰ ਦਿੱਤਾ ਗਿਆ। ਜਿਸ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲੈ ਕੇ, ਉਸੇ ਤਰ੍ਹਾਂ ਇਹਦਾ ਅਸਲਾ ਲੈ ਕੇ ਸਿਕਿਉਰਿਟੀ ਦਿੱਤੀ ਨਹੀਂ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਪਹਿਲਾਂ ਲਾਲਚ ਦਿੰਦੇ ਆ, ਜੇ ਲਾਲਚ 'ਚ ਨਹੀਂ ਆਉਂਦਾ ਤਾਂ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਤਾਂ ਪਰਚਾ ਕਰਦੇ ਆ। ਫੇਰ ਪੁੱਛਦੇ ਤੁਸੀਂ ਸਾਡੇ ਮੁਤਾਬਕ ਚੱਲ ਹੈ, ਜੇ ਫੇਰ ਨਹੀਂ ਚੱਲਦਾ ਫਿਰ ਜੇਲ੍ਹ 'ਚ ਭੇਜਦੇ ਆ। ਜੇਲ੍ਹ ਵਿੱਚੋਂ ਵੀ ਆ ਕੇ ਸੈੱਟ ਨਹੀਂ ਹੁੰਦਾ ਇਹਨਾਂ ਦੇ ਨਾਲ। ਲੋਕਾਂ ਦੀਆਂ ਗੱਲਾਂ ਹੱਕ ਦੀਆਂ ਕਰਨ ਤੋਂ ਨਹੀਂ ਹਟਦਾ, ਚਾਹੇ ਉਹ ਪੱਤਰਕਾਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਆਮ ਬੰਦਾ ਹੈ, ਤਾਂ ਫਿਰ ਉਹਦੇ ਗੋਲੀਆਂ ਵੱਜਦੀਆਂ। ਇਹ ਇੱਥੇ ਦੀ ਸਰਕਾਰ ਦਾ ਕਿਰਦਾਰ ਹੈ। ਜਿਹੜਾ ਇਹ ਕਹਿੰਦੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਅਸੀਂ ਵਰਤਾਂਗੇ, ਸਿਸੋਦੀਆ ਕਹਿੰਦਾ, ਉਹੀ ਅੱਜ ਇਹਨਾਂ ਨੇ ਕੰਮ ਕੀਤਾ। ਇਸ ਕਤਲ ਲਈ ਸਰਕਾਰ ਪਹਿਲੇ ਨੰਬਰ ਤੇ ਜ਼ਿੰਮੇਵਾਰ ਹੈ, ਜਿਹਨੇ ਸਿਕਿਉਰਿਟੀ ਖੋਈ। ਅਸਲ ਦੇ ਵਿੱਚ ਮੈਂ ਅੱਜ ਪਰਿਵਾਰ ਨੂੰ ਮਿਲਿਆ, ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਤੇ ਜਦੋਂ FIR ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ FIR ਦੇ ਨਹੀਂ ਲਿਖਣਾ। ਤੇ FIR 'ਚ ਉਹਦਾ ਨਾਮ ਨਹੀਂ ਲਿਖਿਆ ਗਿਆ। ਅਸੀਂ ਮੰਗ ਕਰਦੇ ਹਾਂ ਕਿ ਇਹ ਕੇਸ ਦੀ CBI ਤੋਂ ਜਾਂਚ ਹੋਵੇ ਤੇ ਜਿਹੜਾ ਪਰਿਵਾਰ ਦੀ ਅਨੁਸਾਰ FIR ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ 120 ਬੀ ਚ ਪਾਇਆ ਜਾਵੇ।
ਇਹ ਚੰਨੀ ਸਾਹਿਬ, ਇਹ ਜਿਹੜੀ ਗੱਲ ਹੈ ਸਾਰੀ, ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਹੈ?
ਮੈਨੂੰ ਉਹਦੇ ਭੈਣ ਨੇ ਵੀ ਦੱਸੀ, ਉਹਦੇ ਭਾਈ ਨੇ ਵੀ ਦੱਸੀ।
ਜੀ। ਹੂੰ
ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ।
ਜੀ ਜੀ।
ਭਾਈ ਨੇ ਮੈਨੂੰ ਜਿਹੜਾ ਪਰਚਾ ਦਰਜ ਕਰਨ ਗਿਆ ਸੀ, ਮੈਂ ਕਿਹਾ ਤੂੰ ਉੱਥੇ ਨਾਮ ਕਿਉਂ ਨਹੀਂ ਲਿਖਾਇਆ ਜੇ ਤੂੰ ਇਹ ਕਹਿੰਦਾ?
ਹਾਂ,
ਉਹ ਮੈਨੂੰ ਕਹਿੰਦਾ ਜੀ ਪੁਲਿਸ ਵਾਲੇ ਮੈਨੂੰ ਕਹਿੰਦੇ ਆ ਕਿ ਤੇਰਾ ਕੇਸ ਵੀਕ ਹੋ ਜਾਣਾ, ਐਸੀ ਇਹ ਨਾਮ ਨਹੀਂ ਲਿਖਣਾ, ਤੂੰ MLA ਦਾ ਨਾਮ ਨਾ ਲਿਖਾ, ਇਸ ਕਰਕੇ ਮੇਰੇ ਕਹੇ ਤੇ ਲਿਖਿਆ ਨਹੀਂ।
ਕੋਈ ਇਹੋ ਜਿਹੀ ਵੀ ਗੱਲ ਆਈ ਹੈ ਵੀ ਧਮਕੀਆਂ ਆ ਰਹੀਆਂ ਸੀ ਕੋਈ ਸਰਕਾਰ ਵੱਲੋਂ ਜਾਂ ਐਮਐਲਏ ਵੱਲੋਂ, ਇਹੋ ਜਿਹੀ ਕੋਈ ਗੱਲ ਆਈ ਹੈ ਸਾਹਮਣੇ?
ਉਹ ਤਾਂ ਉਹ ਵੀਡੀਓ ਵਿੱਚ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕੱਫਣ ਸਿਰ ਪਰ ਬੰਨ੍ਹ ਕੇ ਆਓ।
ਹੂੰ ਹੂੰ
ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ MLA ਨੇ। ਇਸ ਤੋਂ ਇਲਾਵਾ ਹਮੇਸ਼ਾ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਅਸਲਾ ਵਾਪਸ ਕਰ ਦਿਓ।
ਜੀ ਜੀ
ਉਹ ਸਿਕਿਉਰਿਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ, ਇਹਨਾਂ ਨੇ ਕਦੇ ਉਹਦਾ ਅਸਲਾ ਨਹੀਂ ਦਿੱਤਾ, ਨਾ ਸਿਕਿਉਰਿਟੀ ਦਿੱਤੀ ਹੈ।
ਚੰਨੀ ਸਾਹਿਬ, ਨਜਾਇਜ਼ ਅਸਲਾ ਫਿਰ ਇੰਨਾ ਹੋ ਗਿਆ ਪੰਜਾਬ ਦੇ ਵਿੱਚ, ਆਮ ਤੌਰ ਤੇ ਕੋਈ ਮਰਜ਼ੀ ਲੈ ਲਓ ਜੀ।
ਤੁਸੀਂ ਇਹ ਦੇਖੋ, ਪੁਲਿਸ ਕਹਿੰਦੀ ਹੈ ਹੁਣ ਇਸ ਕਤਲ ਤੋਂ ਬਾਅਦ ਕਿ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਉਹ ਲੁਧਿਆਣੇ ਤੋਂ ਨਜਾਇਜ਼ ਅਸਲਾ ਲੈ ਕੇ ਆਇਆ ਸੀ। ਯੂਪੀ ਤੇ ਲਿਆਉਂਦੇ ਤਾਂ ਸੁਣੇ ਸੀ, ਬਿਹਾਰ ਤੇ ਲਿਆਉਂਦੇ ਸੁਣੇ ਸੀ, ਲੁਧਿਆਣੇ ਤੇ ਕਦ ਅਸਲਾ ਮਿਲਣ ਲੱਗ ਗਿਆ ਜੀ?
ਜੀ।
ਇਹਦਾ ਮਤਲਬ ਇਹ ਸਰਕਾਰ 'ਚ ਲੁਧਿਆਣੇ ਫ੍ਰੀ ਅਸਲਾ ਮਿਲ ਰਿਹਾ, ਜਿਹੜਾ ਮਰਜ਼ੀ ਲਿਆਓ। ਔਰ ਉਹ 20-22 ਦਿਨਾਂ ਦਾ ਡੱਬ 'ਚ ਪਾਈ ਨਜਾਇਜ਼ ਅਸਲਾ ਘੁੰਮ ਰਿਹਾ ਸੀ। ਫੇਰ ਚਿੱਟਾ ਕਿੱਥੇ ਦੇ ਆ ਗਿਆ ਉਹਨੂੰ ਪੀਣ ਵਾਸਤੇ? ਇਹ ਕਹਿੰਦੇ ਅਸੀਂ ਚਿੱਟਾ ਖਤਮ ਕਰਤਾ, ਫਿਰ ਚਿੱਟੇ ਪੀ ਫਿਰਦਾ ਸੀ, ਉਹ ਕਿੱਥੇ ਦੇ ਆ ਗਿਆ? ਇਹ ਤਾਂ ਪੁਲਿਸ ਮੰਨ ਰਹੀ ਹੈ ਨਾ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਦੀ ਕੋਈ ਗੱਲ ਨਹੀਂ ਰਹਿ ਗਈ ਹੈ ਸਰਕਾਰ ਦੀ। ਇੱਥੇ ਫਿਰੌਤੀਆਂ, ਇੱਥੇ ਗੈਂਗਸਟਰ ਹੈ, ਇੱਥੇ ਕਤਲੋਗਾਰਤ ਹੈ, ਇੱਥੇ ਹਰ ਬੰਦਾ।